ਕਵਿਤਾ ਜੀ ਕਹੇ, ਸ਼ਹੀਦਾਂ ਦੀਆਂ ਸ਼ਹਾਦਤਾਂ ਆਪਾਂ ਭੁੱਲ ਨਾ ਜਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਦੇਸ਼ ਕੌਮ ਦੀਆਂ ਕਰ ਗਏ ਜੋ ਉੱਚੀਆਂ ਸ਼ਾਨਾਂ, ਹੱਸਦੇ ਹੱਸਦੇ ਵਾਰ ਗਏ ਉਹ ਪਿਆਰੀਆਂ ਜਾਨਾਂ। ਆਪਾਂ ਵੀ ਹੁਣ ਆਪਣਾ ਇਹ ਫਰਜ਼ ਨਿਭਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਜਦ ਵੀ ਆਏ ਚੜ੍ਹ ਕੇ ਜ਼ਾਲਮ ਜੁਰਮਾਨੇ, ਉਹ ਸਿਰ ਤੇ ਕੱਫਣ ਬੰਨ੍ਹ ਕੇ ਨਿਕਲੇ ਪਰਵਾਨੇ। ਜਿਨ੍ਹਾਂ ਜਨਮੇ ਸੂਰਮੇ ਉਹਨਾਂ ਸੀਸ ਝੁਕਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਪੁਰਜਾ ਪੁਰਜਾ ਕੱਟ ਗਏ ਨਾ ਸੀ ਉਚਾਰੀ, ਸੱਚ ਦੇ ਸੌਦੇ ਕਰ ਗਏ ਉਹ ਪਰਉਪਕਾਰੀ। ਉਹ ਬੂਟੇ ਲਾ ਗਏ ਆਪਾਂ ਫਲ ਖਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਜਿਸ ਕੌਮ ਵਿੱਚ ਹੋਣ ਨਾ ਚੰਦ ਸਿਰਾਂ ਦੇ ਦਾਨੀ, ਉਸ ਦੀ ਰੁਲਦੀ ਆਬਰੂ ਵਿੱਚ ਦੋਏ ਜਹਾਨੀ। ਸਰਫਰੋਸ਼ਾਂ ਸੂਰਮਿਆਂ ਦੇ ਬਲ ਬਲ ਜਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਆਉਣ ਜਾਣ ਲਈ ਸਾਡੇ ਜਿਨ੍ਹਾਂ ਰਾਹ ਬਣਾਏ, ਭੇਟਾ ਚੜ੍ਹ ਗਏ ਰਾਹਾਂ ਦੀ ਉਹ ਘਰ ਨਾ ਆਏ। ਉਹ ਰਾਹਾਂ ਦੀ ਧੂੜ ਨੂੰ ਚੱਕ ਮੱਥੇ ਲਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ। ਉਹ ਦੇਸ਼ ਕੌਮ ਲਈ ਕਰ ਗਏ ਜੋ ਵੀ ਕੁਰਬਾਨੀ, ਬੱਚੇ ਬੁੱਢੇ ਮਰਦ ਸੀ ਜਾਂ ਸੀ ਜਨਾਨੀ। ਚੰਦ ਫਰਵਾਹੀ ਉਹਨਾਂ ਦੀਆਂ ਅੱਜ ਵਾਰਾਂ ਗਾਈਏ, ਆਓ ਰਲ ਕੇ ਸੂਰਮਿਆਂ ਦੀ ਯਾਦ ਮਨਾਈਏ।